ਮੇਰਾ ਨਾਮ ਜਸਕੀਰਤ ਸਿੰਘ ਹੈ ਤੇ ਮੈਂ ਲੈਫਟੀਨੈਂਟ ਕਮਿਸ਼ਨ ਹੋਇਆ ਇੰਡੀਅਨ ਆਰਮੀ। ਮਿਹਨਤ ਹੀ, hard work is the key to success ਆ, ਠੀਕ ਹੈ। ਜਿਹੜਾ ਮਿਹਨਤ ਆ, ਅੱਜ ਕੱਲ੍ਹ ਬੱਚੇ ਸੋਚਦੇ ਆ ਕਿ ਸਮਾਰਟ ਵਰਕ ਆ ਜਿਹੜਾ ਉਹ ਆ, but hard work is the only thing. ਅੱਜ ਕੱਲ੍ਹ ਫੋਨ ਹੋਣ ਦੇ ਕਰਕੇ ਬਹੁਤ ਜ਼ਿਆਦਾ ਇਫੈਕਟ ਪਾਉਂਦੀ ਆ ਤੇ ਇਸ ਟਾਈਮ ਤੇ ਥੋੜਾ ਘਰਦਿਆਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਸਾਡਾ ਬੱਚਾ ਕੀ ਕਰਦਾ ਹੈ। ਜਨਰਲੀ ਘਰ ਦੇ ਕੀ ਕਰਦੇ ਆ, ਇਹ 'ਚ ਮੈਂ ਸਭ ਤੋਂ ਵੱਡਾ ਹਾਸਲ ਮੈਂ ਆਪਣੇ ਘਰਦਿਆਂ ਦਾ ਹੀ ਮੰਨਦਾ ਹਾਂ, ਠੀਕ ਹੈ। ਕਨਸਟੈਂਟਲੀ ਮੇਰੇ ਫਾਦਰ ਸਾਹਿਬ। ਮੇਰਾ ਨਾਮ ਜਸਕੀਰਤ ਸਿੰਘ ਹੈ ਤੇ ਮੈਂ ਲੈਫਟੀਨੈਂਟ ਕਮਿਸ਼ਨ ਹੋਇਆ ਇੰਡੀਅਨ ਆਰਮੀ 'ਚ। ਮੈਂ ਇਹੀ ਕਹਿਣਾ ਚਾਹੂੰਗਾ ਕਿ ਮਿਹਨਤ ਹੀ, hard work is the key to success ਆ, ਠੀਕ ਹੈ। ਜਿਹੜਾ ਮਿਹਨਤ ਆ, ਅੱਜ ਕੱਲ੍ਹ ਬੱਚੇ ਸੋਚਦੇ ਆ ਕਿ ਸਮਾਰਟ ਵਰਕ ਆ ਜਿਹੜਾ ਉਹ ਆ, but hard work is the only thing. ਮੈਂ ਆਪਣੀ ਸੀਨੀਅਰ ਸੈਕੰਡਰੀ ਸਿੱਖਿਆ ਜਿਹੜੀ ਆ ਉਹ ਸੈਨਿਕ ਸਕੂਲ ਕਪੂਰਥਲਾ ਤੋਂ ਕੀਤੀ। ਫਿਰ ਉਸ ਤੋਂ ਬਾਅਦ ਮੈਂ ਐਨਡੀਏ ਯੂਪੀਐਸਸੀ ਰਿਟਨ ਕਲੀਅਰ ਕੀਤਾ ਤੇ ਮੈਂ ਆਪਣੀ ਬਾਅਦ ਚੋਂ ਟ੍ਰੇਨਿੰਗ ਐਨਡੀਏ ਜਾ ਕੇ ਕੀਤੀ। ਦੇਖੋ, ਮੈਂ ਜੋ ਮੰਨਦਾ ਹਾਂ, ਜੋ 17 ਤੋਂ ਲੈ ਕੇ 25 ਸਾਲ ਤੱਕ ਦੀ ਏਜ ਆ, ਇਹ ਡਿਸਾਈਡਿੰਗ ਏਜ ਹੁੰਦੀ ਆ ਤੇ ਅੱਜ ਕੱਲ੍ਹ ਫੋਨ ਹੋਣ ਦੇ ਕਰਕੇ ਬਹੁਤ ਜ਼ਿਆਦਾ ਇਫੈਕਟ ਪਾਉਂਦੀ ਆ ਤੇ ਇਸ ਟਾਈਮ ਤੇ ਥੋੜਾ ਘਰਦਿਆਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਸਾਡਾ ਬੱਚਾ ਕੀ ਕਰਦਾ ਹੈ। ਜਨਰਲੀ ਘਰ ਦੇ ਕੀ ਕਰਦੇ ਆ ਕਿ ਆਪਣੇ ਬੱਚੇ ਨੂੰ ਖੁੱਲੀ ਛੁੱਟੀ ਦੇ ਦਿੰਦੇ ਆ ਕਿ ਜੋ ਵੀ ਬੱਚਾ ਕਰਦਾ ਪਿਆ ਉਹਨੂੰ ਟੋਕਣਾ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਮੇਨ ਇਹ ਗੱਲ ਹੋ ਰਹੀ ਹੈ ਕਿ ਵੈਸਟਰਨ ਕਲਚਰ ਆਪਾਂ ਅਪਲਾਈ ਕਰਦੇ ਪਏ ਆ ਕਿ ਬਾਹਰ ਲੋਕਾਂ ਦੇ ਬੱਚਿਆਂ ਨੂੰ ਕੁਝ ਨਹੀਂ ਕਹਿੰਦੇ, ਤਾਂ ਆਪਾਂ ਉਹੀ ਚੀਜ਼ਾਂ ਆਪਣੇ ਘਰੇਲੂ ਚ ਲਿਆਉਂਦੇ ਆ। ਜੋ ਮੈਂ ਮੰਨਦਾ ਹਾਂ, 17 ਤੋਂ 25 ਸਾਲ ਦੀ ਜਿਹੜੀ ਏਜ ਆ ਉਹੀ ਮੇਨ ਏਜ ਆ, ਉਦੋਂ ਘਰਦਿਆਂ ਨੂੰ ਥੋੜਾ ਚੈੱਕ ਰੱਖਣਾ ਚਾਹੀਦਾ। ਬਾਕੀ ਬੱਚੇ ਨੂੰ ਵੀ ਆਪਣਾ ਵੇਖਣਾ ਚਾਹੀਦਾ ਹੈ ਕਿ ਛੋਟੀ ਉਮਰ ਤੋਂ ਹੀ ਸੋਚਣਾ ਚਾਹੀਦਾ ਕਿ ਮੇਰਾ ਕੀ ਟੀਚਾ ਹੈ ਤੇ ਮੈਂ ਉਹਨੂੰ ਹਾਸਲ ਕਿੱਦਾਂ ਕਰਨਾ ਹੈ। ਇਹ 'ਚ ਮੈਂ ਸਭ ਤੋਂ ਵੱਡਾ ਹਾਸਲ ਮੈਂ ਆਪਣੇ ਘਰਦਿਆਂ ਦਾ ਹੀ ਮੰਨਦਾ ਹਾਂ, ਠੀਕ ਹੈ। ਕਨਸਟੈਂਟਲੀ ਮੇਰੇ ਫਾਦਰ ਸਾਹਿਬ, ਜਿਨ੍ਹਾਂ ਨੇ ਮੈਨੂੰ ਪਹਿਲਾਂ, ਉਹ ਖੁਦ ਇਟਲੀ ਸੀ, ਉਹਨਾਂ ਨੇ ਫਿਰ ਉੱਥੋਂ ਵਾਪਿਸ ਆਏ ਤੇ ਉਹਨਾਂ ਨੇ ਇਹ ਸੋਚਿਆ ਸੀ ਕਿ ਮੈਂ ਇਹਨੂੰ ਕਿਤੇ ਨਾ ਕਿਤੇ ਕੋਈ ਚੰਗੀ ਜਗ੍ਹਾ ਸਕੂਲੇ ਪੜ੍ਹਾਉਣਾ ਹੈ। ਉਹਨਾਂ ਨੇ ਹੱਥ ਪੈਰ ਮਾਰੇ, ਫਿਰ ਮੈਨੂੰ ਸੈਨਿਕ ਸਕੂਲ ਕਪੂਰਥਲਾ ਐਡਮਿਸ਼ਨ ਦਵਾਈ। ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਆਪਣੀ ਐਜੂਕੇਸ਼ਨ ਆ, ਇਹੀ ਮੇਨ ਮੋਟਿਵ ਰੱਖਣਾ ਵਾ। ਇੱਥੇ ਜਦੋਂ ਆਪਣੇ ਐਨਵਾਇਰਮੈਂਟ ਹੀ ਇਦਾਂ ਦਾ ਬਣ ਚੁੱਕਿਆ ਹੈ ਕਿ ਲੋਕ ਸਾਰੇ ਇੱਕ ਦੂਜੇ ਨੂੰ ਕਹਿੰਦੇ ਆ ਕਿ ਚਲੋ ਬਾਹਰ ਚੱਲਦੇ ਆ, ਬਟ india 'ਚ ਵੀ ਆਪਾਂ ਮਿਹਨਤ ਕਰਕੇ ਚੰਗੇ ਅਹੁਦਿਆਂ ਤੇ ਪਹੁੰਚ ਸਕਦੇ ਹਾਂ।
ਤੋਂ ਪਹਿਲਾਂ ਤਾਂ ਸਤਿਗੁਰੂ ਮਹਾਰਾਜ ਦਾ, ਪਰਮਾਤਮਾ ਦਾ ਧੰਨਵਾਦ ਕਰਦੇ ਹਾਂ, ਜਿਹਨੇ ਬੁੱਧੀ ਪਾਉਂਦਾ ਵਾ। ਸੱਚੇ ਪਾਤਸ਼ਾਹ ਹਰ ਇੱਕ ਦੇ ਬੱਚੇ ਨੂੰ ਇਹੋ ਜਿਹੀ ਬੁੱਧੀ ਪਾਵੇ ਜੋ ਕਿ ਮਿਹਨਤ ਕਰੇ, ਚੰਗੀ ਪੜ੍ਹਾਈ ਕਰੇ ਤੇ ਇਹਨਾਂ ਅਹੁਦਿਆਂ ਤੇ ਜਾਵੇ। ਸਭ ਤੋਂ ਵੱਡਾ ਘੁੰਮਣ ਪਾਤਸ਼ਾਹ ਮਹਾਰਾਜ ਦਾ ਕੋਟ ਕੋਟ ਅਸੀਂ ਧੰਨਵਾਦ ਕਰਦੇ ਹਾਂ, ਸੱਚੇ ਪਾਤਸ਼ਾਹ ਨੇ ਜਿਹਨੇ ਇਸ ਪਾਸੇ ਲਾਇਆ ਵਾ। ਇਹ ਤਾਂ ਸਭ ਤੋਂ ਵੱਡੀ ਦੇਣ ਹੀ ਇਹਨਾਂ ਦੇ ਪਿੰਡ ਵਾਲਿਆਂ ਦੀ ਆ, ਕਿਉਂਕਿ ਜੋ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਤੁਰਦੇ ਆ। ਜਦੋਂ ਵੀ ਕੋਈ ਵੀ ਕਿਸੇ ਵੇਲੇ ਵੀ ਸਾਨੂੰ ਕੋਈ ਵੀ ਕੰਮ ਦੀ ਲੋੜ ਪੈਂਦੀ ਆ, ਇੱਕ ਫੋਨ ਕਰੀਏ ਤਾਂ ਉਹ ਪਹਿਲਾਂ ਹਾਜ਼ਰ ਹੋ ਜਾਂਦੇ ਆ। ਮਤਲਬ ਫੋਨ ਇਹ ਨਹੀਂ ਵੀ ਕਿਸੇ ਨੇ ਚੁੱਕਣਾ ਨਹੀਂ ਜਾਂ ਕਿੱਦਾਂ ਵਾ। ਸਭ ਤੋਂ ਵਧੀਆ ਗੱਲ ਇਹ ਆ ਸਾਡੇ ਪਿੰਡ ਦੀ ਵੀ ਬੜਾ ਇਤਫਾਕ ਵਾ, ਕੋਈ ਗੱਲ ਨਹੀਂ ਇਹੋ ਜਿਹੀ ਪਿੰਡ ਵਿੱਚ, ਹਰ ਵੇਲੇ ਮਤਲਬ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ।
ਸਾਰੇ ਆਏ ਹੋਏ ਮੌਜੂਦਾ ਸਰਪੰਚ, ਸਾਬਕਾ ਸਰਪੰਚ, ਲਾਇਨਸ ਕਲੱਬ, ਜਿੰਨੇ ਵੀ ਭੈਣ ਭਰਾ ਆ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਉਸ ਅਕਾਲ ਪੁਰਖ ਦੀ ਕਿਰਪਾ ਦੇ ਸਦਕਾ ਸਾਡੇ ਪਿੰਡ ਰਣੀਏ ਦੇ ਵਿੱਚੋਂ ਇਹ ਪਹਿਲਾ ਬੱਚਾ ਜਸਕੀਰਤ ਸਿੰਘ ਜੋ ਲੈਫਟੀਨੈਂਟ ਸਿਲੈਕਟ ਹੋਇਆ ਹੈ ਤੇ ਕਮਿਸ਼ਨਡ ਕਰਕੇ ਲੈ ਕੇ ਤੇ ਇਹ ਬੇਟਾ ਜਿਹੜਾ ਇਹ ਹੁਣ ਸਾਡੇ ਕੋਲ ਆਇਆ ਹੈ। ਇਹ ਸਾਡੇ ਪਿੰਡ ਰਣੀਏ ਵਾਸਤੇ ਬਹੁਤ ਹੀ ਮਾਣ ਦੀ ਗੱਲ ਆ। ਉਧਰੋਂ ਸਾਡੇ ਨਾਲ ਇਸ ਵੇਲੇ ਇਹਨੂੰ ਸਨਮਾਨਿਤ ਕਰਨ ਵਾਸਤੇ ਲਾਇਨਜ਼ ਕਲੱਬ ਕਾਹਨੂੰਵਾਨ ਗੌਰਵ ਤੋਂ ਪ੍ਰਧਾਨ ਸਾਡੇ ਬਲਜਿੰਦਰ ਸਿੰਘ ਸੈਣੀ ਜੀ ਉਹ ਆਏ ਨੇ। ਪਿੰਡ ਦੇ ਮੈਂ ਸਾਬਕਾ ਸਰਪੰਚ ਲਖਵਿੰਦਰ ਸਿੰਘ, ਮੌਜੂਦਾ ਸਰਪੰਚ ਸੁਖਦੇਵ ਸਿੰਘ, ਏਸੀਐਸ ਬੱਚੇ ਨੂੰ ਇਹਨੇ ਸਾਡੇ ਪਿੰਡ ਦਾ ਮਾਣ ਵਧਾਇਆ, ਅਸੀਂ ਇਹਦਾ ਮਾਣ ਵਧਾਉਣ ਵਾਸਤੇ ਇਹਦੇ ਮਾਂ ਪਿਓ ਨੂੰ, ਜਿਨ੍ਹਾਂ ਨੇ ਇਹਨੂੰ ਚੰਗੇ ਸੰਸਕਾਰ ਦਿੱਤੇ ਤੇ ਚੰਗੇ, ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਹੇ ਵਾਹਿਗੁਰੂ, ਇਹਨੇ ਦੇਸ਼ ਦੀ ਸੇਵਾ ਦੇ ਵਿੱਚ ਜੌਬ ਜਿਹੜੀ ਆ ਇਹਨੂੰ ਮਿਲੀ ਆ, ਇਹ ਬੜੀ ਤਨਦੇਹੀ ਨਾਲ ਆਪਣੀ ਜੌਬ ਕਰੇ ਤੇ ਮਿਹਰ ਭਰਿਆ ਹੱਥ ਇਸ ਬੱਚੇ ਤੇ ਰੱਖੇ ਤੇ ਹੋਰ ਤਰੱਕੀਆਂ ਜਨਰਲ ਦੇ ਅਹੁਦੇ ਤੱਕ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।